ਮਨਪ੍ਰੀਤ ਇੱਕ ਹੁਸ਼ਿਆਰ ਤੇ ਸੁਪਨੇ ਦੇਖਣ ਵਾਲੀ ਕੁੜੀ ਸੀ। ਬਚਪਨ ਤੋਂ ਹੀ ਉਹ ਕਹਿੰਦੀ ਸੀ, "ਮੈਂ ਕਦੇ ਨਾ ਕਦੇ ਕੈਨੇਡਾ ਜਾਵਾਂਗੀ, ਵੇਖਣਾ ਮੇਰੇ ਸੁਪਨੇ ਜ਼ਰੂਰ ਪੂਰੇ ਹੋਣਗੇ।" ਪਰ ਗਰੀਬ ਪਰਿਵਾਰ ਕਰਕੇ ਪੜ੍ਹਾਈ ਤੋਂ ਬਾਅਦ ਉਹ ਅੱਗੇ ਨਹੀਂ ਵਧ ਸਕੀ। ਉਸ ਵੇਲੇ ਉਸ ਦੇ ਮਾਪਿਆਂ ਨੇ ਇੱਕ ਰਿਸ਼ਤਾ ਕਰਵਾ ਦਿੱਤਾ। ਬੰਦਾ ਉਸ ਤੋਂ ਪੰਦਰਾਂ ਸਾਲ ਵੱਡਾ, ਪਰ ਕੈਨੇਡਾ ਵਿੱਚ ਸੈਟਲ। ਪਰਿਵਾਰ ਤੇ ਲੋਕਾਂ ਨੇ ਕਿਹਾ, "ਤੇਰੀ ਕਿਸਮਤ ਹੈ ਮਨਪ੍ਰੀਤ, ਹੁਣ ਸੋਚਣ ਵਾਲੀ ਕੋਈ ਗੱਲ ਨਹੀਂ।" ਮਨਪ੍ਰੀਤ ਨੇ ਵੀ ਆਪਣਾ ਸੁਪਨਾ ਯਾਦ ਕਰਕੇ ਹਾਂ ਕਰ ਦਿੱਤੀ। ਵਿਆਹ ਹੋ ਗਿਆ। ਕੁਝ ਮਹੀਨਿਆਂ ਬਾਅਦ ਉਹ ਕੈਨੇਡਾ ਚਲੀ ਗਈ। ਸ਼ੁਰੂਆਤੀ ਦਿਨਾਂ ਵਿੱਚ ਸਭ ਕੁਝ ਨਵਾਂ ਸੀ, ਸੁਪਨਾ ਜਿਹਾ ਲੱਗਦਾ ਸੀ। ਪਰ ਜਿਵੇਂ-ਜਿਵੇਂ ਸਮਾਂ ਲੰਘਦਾ ਗਿਆ, ਉਸ ਨੂੰ ਅਹਿਸਾਸ ਹੋਇਆ ਕਿ ਪਤੀ ਨਾਲ ਉਸ ਦੀ ਸੋਚ ਨਹੀਂ ਮਿਲਦੀ। ਉਹ ਰੁੱਖਾ ਸੁਭਾਅ ਵਾਲਾ ਸੀ, ਹਰ ਗੱਲ ਵਿੱਚ ਤਾਅਨਾ ਮਾਰਦਾ, "ਤੂੰ ਤਾਂ ਸਿਰਫ਼ ਕੈਨੇਡਾ ਆਉਣ ਲਈ ਮੇਰੇ ਨਾਲ ਵਿਆਹ ਕੀਤਾ ਹੈ।" ਮਨਪ੍ਰੀਤ ਅੰਦਰੋਂ ਟੁੱਟਦੀ ਗਈ। ਇੱਕ ਦਿਨ ਉਸ ਦੀ ਮੁਲਾਕਾਤ ਕਾਲਜ ਦੇ ਦਿਨ ਆਪਣੇ ਦੋਸਤ ਰਾਜ ਨਾਲ ਹੋ ਗਈ, ਜੋ ਕੈਨੇਡਾ ਵਿੱਚ ਹੀ ਸਟੱਡੀ ਕਰ ਰਿਹਾ ਸੀ। ਰਾਜ ਨੇ ਉਸ ਨੂੰ ਹਿੰਮਤ ਦਿੱਤੀ, "ਮਨਪ੍ਰੀਤ, ਜ਼ਿੰਦਗੀ ਸੁਪਨਿਆਂ ਨਾਲ ਨਹੀਂ, ਹੌਸਲੇ ਨਾਲ ਬਦਲਦੀ ਹੈ। ਤੂੰ ਜੇ ਤੂੰ ਚਾਹੇ ਤਾਂ ਇੱਥੇ ਪੜ੍ਹਾਈ ਕਰ ਸਕਦੀ ਹੈ, ਕੰਮ ਕਰ ਸਕਦੀ ਹੈ, ਪਰ ਆਪਣੇ ਸੁਪਨੇ ਲਈ ਖੁਸ਼ੀ ਕੁਰਬਾਨ ਨਾ ਕਰ।" ਇਹ ਗੱਲ ਮਨਪ੍ਰੀਤ ਦੇ ਦਿਲ 'ਤੇ ਲੱਗੀ। ਉਸ ਨੇ ਫੈਸਲਾ ਕੀਤਾ ਕਿ ਉਹ ਆਪਣੇ ਪਤੀ ਦੇ ਸਹਾਰੇ ਨਹੀਂ, ਆਪਣੇ ਦਮ 'ਤੇ ਕੁਝ ਕਰਕੇ ਦਿਖਾਵੇਗੀ। ਉਸ ਨੇ ਛੋਟਾ ਜਿਹਾ ਕੋਰਸ ਕੀਤਾ, ਨੌਕਰੀ ਲੱਭੀ, ਹੌਲੀ-ਹੌਲੀ ਆਪਣੀ ਪਛਾਣ ਬਣਾਉਣ ਲੱਗੀ। ਇੱਕ ਦਿਨ ਉਸ ਦੇ ਪਤੀ ਨੇ ਵੇਖਿਆ ਕਿ ਮਨਪ੍ਰੀਤ ਆਪਣੀ ਮਿਹਨਤ ਨਾਲ ਵਧ ਰਹੀ ਹੈ ਤੇ ਸਭ ਉਸ ਦੀ ਇੱਜ਼ਤ ਕਰ ਰਹੇ ਹਨ। ਉਸ ਦੇ ਮਨ ਵਿੱਚ ਵੀ ਬਦਲਾਅ ਆਇਆ। ਉਹ ਕਹਿੰਦਾ ਹੈ, "ਮਨਪ੍ਰੀਤ, ਮੈਂ ਤੈਨੂੰ ਕਦੇ ਸਮਝਿਆ ਹੀ ਨਹੀਂ। ਤੂੰ ਸਿਰਫ਼ ਕੈਨੇਡਾ ਲਈ ਮੇਰੇ ਨਾਲ ਨਹੀਂ ਆਈ ਸੀ। ਤੇਰੇ ਅੰਦਰ ਬਹੁਤ ਹਿੰਮਤ ਹੈ। ਮੈਨੂੰ ਮਾਫ਼ ਕਰ।" ਮਨਪ੍ਰੀਤ ਹੌਲੇ ਨਾਲ ਹੱਸ ਪਈ ਤੇ ਬੋਲੀ, "ਸੁਪਨੇ ਤਾਂ ਸਾਰੇ ਦੇਖਦੇ ਨੇ, ਪਰ ਅਸਲੀ ਜਿੱਤ ਉਹ ਹੈ ਜਦੋਂ ਅਸੀਂ ਆਪਣੀ ਪਛਾਣ ਨਾਲ ਉਹ ਸੁਪਨੇ ਪੂਰੇ ਕਰੀਏ।" ਇਹ ਕਹਾਣੀ ਦੱਸਦੀ ਹੈ ਕਿ ਵਿਦੇਸ਼ ਜਾਂ ਵਿਆਹ ਕਰਨਾ ਸਿਰਫ਼ ਇੱਕ ਰਸਤਾ ਹੈ, ਖੁਸ਼ੀ ਦਾ ਸਰੋਤ ਨਹੀਂ। ਅਸਲ ਖੁਸ਼ੀ ਆਪਣੇ ਦਮ 'ਤੇ।